ਪੰਜਾਬ ਕਰਜ਼ੇ ਨੇ ਖਾ ਲਿਆ। ਪੰਜਾਬ ਦੀ ਜਿਹੜੀ ਕਿਸਾਨੀ ਹੈ, ਇਹ ਕਿਸਾਨੀ ਕਰਜ਼ੇ ਨੇ ਖਤਮ ਕਰਤੀ। ਪੰਜਾਬ ਦੇ ਜਿਹੜੇ ਕਿਸਾਨ ਨੇ, ਕਰਜ਼ੇ ਕਰਕੇ ਹਰ ਰੋਜ਼ ਕਿਸਾਨ ਖੁਦਕੁਸ਼ੀਆਂ ਕਰ ਰਹੇ ਨੇ। ਇਕੱਲੇ ਪੰਜਾਬ ਦੇ ਵਿੱਚ PAU ਦੀ ਰਿਪੋਰਟ ਹੈ ਕਿ ਹਰ ਰੋਜ਼ ਤਿੰਨ ਤੋਂ ਪੰਜ ਜਿਹੜੇ ਕਿਸਾਨ ਨੇ ਪੰਜਾਬ ਦੇ ਵਿੱਚ, ਇਹ ਕਿਸਾਨ ਸਿਰਫ ਕਰਜ਼ੇ ਕਰਕੇ ਖੁਦਕੁਸ਼ੀ ਕਰ ਜਾਂਦੇ ਨੇ। ਅੱਜ ਮੈਂ ਕਰਜ਼ੇ ਦੀ ਗੱਲ ਕਿਉਂ ਕਰ ਰਿਹਾ? ਪਾਰਲੀਮੈਂਟ ਚੱਲ ਰਹੀ ਆ, ਪਾਰਲੀਮੈਂਟ ਦੇ ਵਿੱਚ ਇੱਕ ਸਵਾਲ ਲੱਗਦਾ, ਉਸ ਸਵਾਲ ਦੇ ਜਵਾਬ ਦੇ ਵਿੱਚ ਜਿਹੜੇ ਕਿਸਾਨ ਭਲਾਈ ਖੇਤੀਬਾੜੀ ਮਿਨਿਸਟਰ ਨੇ ਰਾਮਨਾਥ, ਉਹ ਇੱਕ ਜਵਾਬ ਦਿੰਦੇ ਨੇ, ਉਹ ਦੱਸਦੇ ਨੇ, ਉਹ ਕੀ ਕਹਿੰਦੇ ਨੇ। ਜੋ ਕਹਿੰਦੇ ਨੇ ਉਹ ਪੰਜਾਬ ਨੂੰ ਕੋਈ ਹੈਰਾਨ ਤਾਂ ਨਹੀਂ ਕਰਦਾ, ਪਰ ਪੰਜਾਬ ਦੇ ਲਈ ਚਿੰਤਾਜਨਕ ਇਹ ਗੱਲ ਜ਼ਰੂਰ ਹੈ। ਮੰਤਰੀ ਸਾਹਿਬ ਦੱਸਦੇ ਨੇ, ਖੇਤੀਬਾੜੀ ਮੰਤਰੀ ਸਾਹਿਬ ਸਟੇਟ ਦੇ, ਉਹ ਕਹਿੰਦੇ ਨੇ ਕਿ ਪੰਜਾਬ ਦੇ ਜਿੰਨੇ ਪਰਿਵਾਰ ਨੇ, ਪੰਜਾਬ ਦੇ ਵਿੱਚ ਜਿੰਨੇ ਘਰ ਨੇ, ਇਹਨਾਂ ਪਰਿਵਾਰਾਂ ਦੇ ਸਿਰ ਦੇ ਉੱਪਰ 2 ਲੱਖ ਰੁਪਏ ਦਾ ਕਰਜ਼ਾ, ਯਾਨੀ ਕਿ ਪੰਜਾਬ ਦੇ ਵਿੱਚ ਜਿੰਨੇ ਘਰ ਨੇ, ਘਰ ਪ੍ਰਤੀ 2 ਲੱਖ ਰੁਪਏ ਦਾ ਕਰਜ਼ਾ ਕਿਸਾਨਾਂ ਪਰਿਵਾਰਾਂ ਦੇ ਉੱਪਰ। ਤਾਂ ਇਹ ਜਿਹੜਾ ਅੰਕੜਾ, ਆਹ ਅੰਕੜਾ ਪਾਰਲੀਮੈਂਟ ਦੇ ਵਿੱਚ ਲੱਗਿਆ। ਇਸ ਤੋਂ ਵੱਡੀ ਚੀਜ਼ ਹੋਰ ਕੀ ਹੋ ਸਕਦੀ ਆ? ਇਸ ਤੋਂ ਵੱਡਾ ਕੀ ਹੋਰ ਹੋ ਸਕਦਾ ਕਿ ਪੰਜਾਬ ਤਿਲ ਤਿਲ ਕਰਕੇ ਮਰ ਰਿਹਾ, ਪੰਜਾਬ ਲਗਾਤਾਰ ਮਰ ਰਿਹਾ, ਪੰਜਾਬ ਦੀ ਖੇਤੀ ਖਤਮ ਹੋ ਰਹੀ ਆ, ਪੰਜਾਬ ਖਤਮ ਹੋ ਰਿਹਾ। ਇੱਕ ਪਾਸੇ ਤਾਂ ਦੇਸ਼ ਦੀਆਂ ਸਰਕਾਰਾਂ ਕਾਰਪੋਰੇਟਾਂ ਦਾ 16 ਲੱਖ ਕਰੋੜ ਰੁਪਏ ਮਾਫ ਕਰਤਾ। ਪਾਰਲੀਮੈਂਟ ਦੇ ਵਿੱਚ ਸਵਾਲ ਲੱਗਿਆ, ਉਸ ਪਾਰਲੀਮੈਂਟ ਦੇ ਸਵਾਲ ਦੇ ਜਵਾਬ ਦੇ ਵਿੱਚ ਗੱਲ ਕਹੀ ਸਰਕਾਰ ਨੇ ਕਿ 13-14 ਤੋਂ ਲੈ ਕੇ 23-24 ਤੱਕ 12 ਲੱਖ ਕਰੋੜ ਦਾ ਜਿਹੜਾ ਕਰਜ਼ਾ ਸੀ, ਉਹ ਕਰਜ਼ਾ ਮਾਫ ਕੀਤਾ ਗਿਆ। ਆਪੋਜੀਸ਼ਨ ਕਹਿੰਦੀ ਹੈ ਇਹਦੇ ਤੇ ਕਿ 12 ਲੱਖ ਕਰੋੜ ਨਹੀਂ, 16 ਲੱਖ ਕਰੋੜ ਦਾ ਜਿਹੜਾ ਕਰਜ਼ਾ, ਉਹ ਕਰਜ਼ਾ ਕਾਰਪੋਰੇਟ ਘਰਾਣਿਆਂ ਦਾ ਮਾਫ ਕਰਤਾ ਗਿਆ। ਇੱਕ ਪਾਸੇ ਦੇਸ਼ ਦੇ ਕਾਰਪੋਰੇਟ ਘਰਾਣੇ ਨੇ, ਕਿਸਾਨ ਵਿਰੋਧ ਨਹੀਂ ਕਰਦੇ ਉਹਨਾਂ ਦਾ ਕਿ ਤੁਸੀਂ ਕਰਜ਼ੇ ਨਾ ਮਾਫ ਕਰੋ, ਪਰ ਜਿਹੜਾ ਕਿਸਾਨ ਇਸ ਦੇਸ਼ ਦੇ ਵਾਸੀਆਂ ਦਾ ਢਿੱਡ ਭਰ ਰਿਹਾ, ਜਿਹੜਾ ਕਿਸਾਨ ਦਿਨ ਰਾਤ ਮਰ ਰਿਹਾ, ਅਖੀਰ ਦੇ ਵਿੱਚ ਉਹਨੂੰ ਆਪਣੀਆਂ ਫਸਲਾਂ ਦਾ ਮੁੱਲ ਨਹੀਂ ਮਿਲਦਾ, ਉਹ ਸੁਸਾਈਡ ਕਰ ਜਾਂਦਾ। ਜਦੋਂ ਉਹ ਕਿਸਾਨ ਸੁਸਾਈਡ ਕਰ ਜਾਂਦਾ ਤਾਂ ਇਹਦੇ ਜ਼ਿੰਮੇਵਾਰ ਕੌਣ ਨੇ? ਇਹਦੇ ਜ਼ਿੰਮੇਵਾਰ ਨੇ ਜਿਹੜੀਆਂ ਕਿਸਾਨਾਂ ਦੀਆਂ ਫਸਲਾਂ ਨੇ, ਇਹਨਾਂ ਫਸਲਾਂ ਦਾ ਸਹੀ ਮੁੱਲ ਨਾ ਮਿਲਣਾ। ਇਸ ਕਰਕੇ ਕਿਸਾਨ ਸੁਸਾਈਡ ਕਰ ਰਿਹਾ। ਸੋ ਬਿਲਕੁਲ ਇੱਕ ਪਾਸੇ ਦੇਸ਼ ਦਾ ਕਾਰਪੋਰੇਟ ਦਾ ਕਰਜ਼ਾ ਮਾਫ ਕੀਤਾ ਜਾਂਦਾ, ਦੂਜੇ ਪਾਸੇ ਕਿਸਾਨਾਂ ਨੂੰ ਕਿਸਾਨੀ ਦੇ ਨਾਮ ਦੇ ਉੱਪਰ ਕੋਈ ਰਾਹਤ ਨਹੀਂ। ਇੱਕ ਪਾਸੇ ਕਾਰਪੋਰੇਟਾਂ ਦਾ ਕਰਜ਼ਾ ਮਾਫ ਕਰਤਾ ਜਾਂਦਾ, ਪਰ ਕਿਸਾਨਾਂ ਨੂੰ ਕਿਸਾਨੀ ਦੇ ਨਾਮ ਦੇ ਉੱਪਰ ਕੁਝ ਨਹੀਂ ਮਿਲਦਾ। ਕਿਸਾਨਾਂ ਦੀ ਖੁਦਕੁਸ਼ੀਆਂ ਦਾ ਇੱਕ ਵੱਡਾ ਕਾਰਨ ਹੈ ਸਹੀ ਨੀਤੀਆਂ ਸਰਕਾਰਾਂ ਵੱਲੋਂ ਨਾ ਬਣਾਉਣਾ। ਜਦੋਂ ਸਰਕਾਰਾਂ ਵੱਲੋਂ ਸਹੀ ਨੀਤੀਆਂ ਨਹੀਂ ਬਣਾਈ ਜਾਂਦੀਆਂ ਤਾਂ ਕਿਸਾਨਾਂ ਨੂੰ ਉਹਨਾਂ ਦੀਆਂ ਜਿਹੜੀਆਂ ਫਸਲਾਂ ਨੇ, ਫਸਲਾਂ ਦੇ ਮੁੱਲ ਨਹੀਂ ਮਿਲਦੇ। ਇਸ ਕਰਕੇ ਕਿਸਾਨ ਜਿਹੜੇ ਨੇ ਉਹ ਸੁਸਾਈਡ ਕਰ ਜਾਂਦੇ ਨੇ। ਕਾਰਪੋਰੇਟਾਂ ਦਾ ਜਿੰਨਾ ਮਰਜ਼ੀ ਕਰਜ਼ਾ ਮਾਫ ਕਰ ਲਓ, ਕੋਈ ਸਵਾਲ ਕਰਨ ਵਾਲਾ ਨਹੀਂ, ਪਰ ਕਿਸਾਨੀ ਦਾ ਜਦੋਂ ਕਰਜ਼ਾ ਮਾਫ ਹੁੰਦਾ, ਉਦੋਂ ਆਹੀ ਕਾਰਪੋਰੇਟ ਲੋਕ ਨੇ ਜਿਹੜੇ ਲੋਕ ਵਿਰੋਧ ਕਰਦੇ ਨੇ।